ਗੁਰੂਕਰਦੇਸ਼ ਈਸ਼ੇਪਨ ਕੇ ਭੱਜਾ 86 ਅੰਸਰ ਲਖਪਾਈ ਚਾਰੇ ਦੇ ਵਿੱਚ ਰੋਸ ਦੀ ਲਹਿਰ ਸੀਸੀਟੀਵੀ ਤਸਵੀਰਾਂ ਦੇ ਵਿੱਚ ਕੈਦ ਹੋਇਆ ਸ਼ੱਕੀ ਗਿਆ ਪੁਲਿਸ ਦੇ ਕੋਲ ਸਥਾਨਕ ਲੋਕਾਂ ਨੇ ਕਾਰਵਾਈ ਦੀ ਕੀਤੀ ਮੰਗ ਬਠਿੰਡਾ ਤੋਂ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਸ਼ੀਸ਼ਿਆਂ ਦੀ ਪੰਨ ਤੋੜ ਹੋਈ ਹੈ ਤੇ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਇੱਕ ਸ਼ੱਕੀ ਵਿਅਕਤੀ ਨੂੰ ਦੇਖਿਆ ਗਿਆ ਹੈ ਜਿਸ ਦੇ ਵੱਲੋਂ ਗੁਰੂ ਘਰ ਦੀਆਂ ਖਿੜਕੀਆਂ ਦੇ ਜਿਹੜੇ ਸ਼ੀਸ਼ੇ ਨੇ ਉਹ ਤੋੜੇ ਗਏ ਨੇ ਤੇ ਮੋਕੇ ਤੋਂ ਭਰਾ ਹੋ ਜਾਂਦਾ ਹੈ ਜਿਸ ਦੇ ਚਲਦਿਆਂ ਪ੍ਰਬੰਧਕ ਕਮੇਟੀ ਦੇ ਵੱਲੋਂ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਸਿੱਖ ਭਾਈਚਾਰੇ ਦੇ ਵਿੱਚ ਜਿਹੜਾ ਰੋਸ ਹੈ ਉਸ ਨੂੰ ਪ੍ਰਗਟਾਇਆ ਗਿਆ ਤੇ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਵੀ ਅਜਿਹੇ ਜਿਹੜੀਆਂ ਹਰਕਤਾਂ ਨੇ ਉਹ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਮੰਦਬੁੱਧੀ ਕਹਿ ਕੇ ਇਸ ਗੱਲ ਨੂੰ ਟਾਲ ਦਿੱਤਾ ਜਾਂਦਾ ਹੈ ਪਰ ਅਜਿਹੀਆਂ ਮੰਦਬੁੱਧੀਆਂ ਗੁਰੂ ਘਰਾਂ ਦੇ ਵਿੱਚ ਹੀ ਕਿਉਂ ਹੁੰਦੀਆਂ ਹਨ ਹੋਰ ਕਿਤੇ ਕਿਉਂ ਨਹੀਂ ਹੁੰਦੀਆਂ ਤਾਂ ਅਜਿਹੀਆਂ ਜਿਹੜੀਆਂ ਗੱਲਾਂ ਨੇ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਜਿਸ ਦੇ ਚੱਲਦੇ ਹੁਣ ਪੁਲਿਸ ਵਾਲਿਆਂ ਤੋਂ ਕਾਰਵਾਈ ਦੀ ਮੰਗ ਹੈ ਗੁਰਦੁਆਰਾ ਸਾਈਡ ਦੇ ਸੇਵਾਦਾਰ ਦੇ ਵੱਲੋਂ ਕੀਤੀ ਗਈ ਹੈ ਅਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਮੈਂ ਜੀ ਪਰਮਜੀਤ ਸਿੰਘ ਸੇਕੋਂ ਪਰਧਾਨ ਗੁਰਦੁਆਰਾ ਸੰਗਤ ਸਟੇਸ਼ਨ ਬਟੇਲਾ ਰਾਤ ਕੋਈ ਮੈਂ ਤਾਂ ਸਾਡੀ ਡਾਰਸ਼ਨੀ ਡਿਊਟੀ थी ਜੋ ਜੋ ਬਾਹਰ ਸ਼ੀਸ਼ੇ ਲੱਗੇ ਆ ਉਹਨਾਂ ਨੂੰ ਤੋੜ ਗਿਆ ਅਸੀਂ ਸਵੇਰੇ ਪੋਸ ਨੂੰ 5 ਵਜੇ ਕੰਪਲੀਟ ਕਰਕੇ ਤੇ ਉਹ ਇਹਦਾ ਤੱਕੀ ਗੱਲ ਕਰ ਰਹੇ ਆ ਜੋ ਵੀ ਸਾਨੂੰ ਉਹ ਦੱਸਣਗੇ ਅਸੀਂ ਛੋਟੇ ਸਾਹਮਣੇ ਕਰਦੇ ਆਂ ਪਰਧਾਨ ਜੀ ਹੋਰ ਕੋਈ ਨੁਕਸਾਨ ਹੋਰ ਕੋਈ ਨੁਕਸਾਨ ਨਹੀਂ ਜੀ ਕੋਈ ਬੇਇਤਿਬਾਹੀ ਨਹੀਂ ਕੁਝ ਕੁਛ ਨਹੀਂ ਹੋਇਆ ਕੋਈ ਬੋੜਕ ਦਾ ਕੋਈ ਕੁਝ ਨਹੀਂ ਹੋਇਆ ਜੀ ਸੀਸੀਟੀਵੀ ਕੈਮਰਾ ਹੀ ਫੋਟੋ ਦੇ ਵੀ ਹਾਂਜੀ ਲੱਗਿਆ ਜੀ ਉਹਨਾਂ ਨੇ ਉਹਨਾਂ ਦੀ ਫੋਟੋ ਲੈ ਲਈ ਹੈ ਉਹ ਕਹਿੰਦੇ ਅਸੀਂ ਬੰਦਾ ਭਾਰ ਕੇ ਇਹ ਤੂੰ ਪੁੱਛਦੇ ਕੀ ਇਹਦੀ ਮਨਛਾ ਸੀ ਅੱਛਾ ਕਿੰਨੇ ਕੁ ਲੋਕ ਸੀ ਜਿਹੜੇ ਆਏ ਸੀ ਕੋਈ ਇੱਕੋ ਹੀ ਆਇਆ ਇੱਕੋ ਹੀ ਆਇਆ ਕਿੰਨੇ ਕ ਬਜ ਦੀ ਘਟਨਾ ਹੈ ਰਾਤ ਕੋਈ 11:00 ਤੋਂ 12:00 ਵਜੇ ਦਾ ਕੋਈ ਨਾ ਮਸਲਾ ਕੀ ਕਹਿਣਾ ਜੁੜੀ ਕਰਤਾ ਹਾਂਜੀ ਗੁਰਤੇਜ ਸਿੰਘ ਮੇਰਾ ਨਾਮ ਹੈ ਜੀ ਅਸੀਂ ਸਵੇਰੇ ਜਦੋਂ ਦਰਬਾਰ ਸਾਹਿਬ ਆਈ ਮੱਥਾ ਟੇਕਣ ਉਹਦਾ ਪਤਾ ਲੱਗਿਆ ਵੀ ਐਂ ਕਰਕੇ ਰਾਤ ਜਿਹੜੇ ਸ਼ੀਸ਼ੇ ਕਿਉਂ ਖਿਲਰੇ ਪਏ ਸਾਰਾ ਸਮਾਂ ਪਤਾ ਕਰਿਆ ਵੀ ਕੀ ਗੱਲ ਹੋਈ ਹੈ ਇਹ ਰਾਤ ਕੋਈ ਸ਼ਰਾਰਤੀ ਆਨਸਰ ਸੀਗਾ ਹਾਂਜੀ ਉਹ ਆਇਆ ਮਤਲਬ ਕੈਮਰੇ ਦੇ ਵਿੱਚ ਵੀ ਦੇਖਿਆ ਗਿਆ ਉਹ ਆਇਆ ਤੇ ਵੱਟੇ ਮਾਰ ਕੇ ਬਫ ਚਲੇ ਗਿਆ ਜੀ ਸ਼ੀਸ਼ੇ ਟੁੱਟਿਆ ਜੀ ਸ਼ੀਸ਼ੇ ਟੁੱਟੇ ਆ ਹਾਂਜੀ ਬਾਕੀ ਉਹਦੀ ਕੀ ਮਨਸ਼ਾ ਸੀ ਇਹ ਤਾਂ ਹੁਣ ਪੁਲਿਸ ਆਈ ਹੈ ਉਹਨੇ ਕੈਮਰੇ ਵਗੈਰਾ ਦੇਖੇ ਆ ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਬੜਾ ਜਲਦੀ ਜਿਹੜਾ ਇਹਨੂੰ ਫੜ ਲਾਂਗੇ ਦੋਸ਼ੀ ਨੂੰ ਤੇ ਜੋੜੀ ਵੀ ਕਾਰਵਾਈ ਆ ਫਿਰ ਅਸੀਂ ਆਪਣੇ ਤੱਥ ਜੋ ਵੀ ਆਉਣਗੇ ਤੁਹਾਡੇ ਸਾਹਮਣੇ ਦੱਸਾਂਗੇ ਕੈਮਰੇ 'ਚ ਕੀ ਕੁਝ ਆਇਆ ਕੈਮਰੇ 'ਚ ਸਿਰਫ ਇੱਕ ਪਰਸਨ ਆ ਰਿਹਾ ਉਹ ਰਾਮ ਬੜਾ ਆਰਮਨਾਲ ਆ ਰਿਹਾ ਬੱਟੇ ਵਿੱਚੋਂ ਲੈ ਕੇ ਆ ਰਿਹਾ ਉਹ ਮਾਰ ਕੇ ਆਰਮਨਾਲ ਹੀ ਚਲਾ ਗਿਆ ਉਹ ਠੀਕ ਹੈ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਹੈ ਅਜਿਹਾ ਵੀ ਬਹੁਤ ਵੱਡੀ ਘਟਨਾ ਵੀ ਹੋ ਸਕਦੀ ਸੀ ਹੋ ਸਕਦਾ ਜੇ ਕੋਈ ਗਰੇਲ ਗਰੁੱਪ ਘਟਕੇ ਉਹਦਾ ਕੀ ਮਕਸਦ ਸੀ ਇਹ ਆਪਾਂ ਨੂੰ ਇਸ ਬਾਰੇ ਨਹੀਂ ਕਹਿ ਸਕਦੇ ਵੀ ਪੁਲਿਸ ਪੂਰੀ ਕਾਰਵਾਈ ਕਰੇ ਉਸ ਦੋਸ਼ੀ ਨੂੰ ਫੜ ਕੇ ਪੂਰੀ ਤਹਿਕੀਕਾਰ ਕਰੇ ਜੋ ਵੀ ਕਾਰਵਾਈ ਬਣਦੀ ਹੈ ਉਹਦੇ ਖਿਲਾਫ ਸਖਤ ਕਾਰਵਾਈ ਕਰੇ ਤਾਂ ਕਿ ਕੱਲ ਨੂੰ ਕਿਸੇ ਹੋਰ ਨਾ ਇਹੋ ਜਿਹੀ ਕਿਸੇ ਧਰਮਕ ਸਥਾਨ ਨਾਲ ਨਾ ਕੋਈ ਵਾਪਰੇ ਘਟਨਾ ਸਰ ਕੀ ਹੈ ਪੂਰਾ ਮਾਮਲਾ ਜਿਹੜੀ ਇਹ ਘਟਨਾ ਵਾਪਰੀ ਆ ਸ਼ੀਸ਼ੇ ਤੋੜੇ ਗਏ ਸਾਨੂੰ ਹੁਣ ਇੱਕ ਇਨਸੀਡੈਂਟ ਰਿਪੋਰਟ ਹੋਇਆ ਵੀ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਇਹਨਾਂ ਦੇ ਇੱਥੇ ਸੇਵਾਦਾਰ ਹੈਗੇ ਨੇ ਤੇ ਕਮੇਟੀ ਮੈਂਬਰਸ ਹੈਗੇ ਨੇ ਉਹਨਾਂ ਵੱਲੋਂ ਫੋਨ ਆਇਆ ਸੀਗਾ ਵੀ ਸਵੇਰੇ ਉੱਠ ਕੇ ਦੇਖਿਆ ਤਾਂ ਸ਼ੀਸ਼ੇ ਟੁੱਟੇ ਹੋਏ ਨੇ ਤੋਂ ਇਸੇ ਚੀਜ਼ ਨੂੰ ਅਸੀਂ ਪੜਤਾਲ ਰਹੇ ਹਾਂ ਵੀ ਇਹ ਕਿਉਂ ਹੋਇਆ ਕਿੱਦਾਂ ਹੋਇਆ ਤੇ ਇਹਨੂੰ ਜਲਦੀ ਕਲੀਅਰ ਕਰਕੇ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਮਲੂਤ ਲੈਂਦੇ ਸਰ ਹੁਣ ਤੱਕ ਕੀ ਸਾਹਮਣੇ ਆਇਆ ਹੈਗਾ ਤੁਸੀਂ ਸੀਸੀਟੀਵੀ ਵੀ ਚੈੱਕ ਕੀਤੇ ਨੇ ਹੁਣ ਤੱਕ ਸੀਸੀਟੀਵੀ ਦੇਖੇ ਨੇ ਜੀ ਇੱਕ ਵਾਰ ਇੱਕ ਮੁੰਡਾ ਆਉਂਦਾ ਦਿਖਦਾ ਹੈਗਾ ਬਾਕੀ ਅੱਗੇ ਉਹ ਕਿਹੜੇ ਪਾਸੇ ਆਇਆ ਉਹਦੇ ਨਾਲ ਕੌਣ ਸੀ ਜਾਂ ਕੋਈ ਇਨਵੋਲਡ ਹੈ ਜਾਂ ਕੀ ਹੈ ਉਹਨੂੰ ਉਥੋਂ ਥੋੜਾ ਜਿਹਾ ਵੈਰੀਫਾਈ ਕਰਕੇ ਜੀ ਕਲੀਅਰ ਕਰਕੇ ਜਲਦੀ ਤੁਹਾਨੂੰ ਅਸੀਂ ਕਾਰਵਾਈ ਕਰਕੇ ਤੇ ਸਾਰੀ ਡਿਟੇਲ ਸ਼ੇਅਰ ਕਰ ਦਾਂਗੇ ਸਰ ਨੁਕਸਾਨ ਕਿਨਾ ਸੀ ਸਿਰਫ ਸ਼ੀਸ਼ੇ ਆਪਣੇ ਗੁਰਦੁਆਰਾ ਸਾਹਿਬ ਉਹ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੇਨ ਆਪਣੇ ਰੋਡ ਤੇ ਸਾਈਡ ਜਿਹੜਾ ਸ਼ੀਸ਼ਾ ਹੈਗਾ ਇਹ ਹੀ ਟੁੱਟਿਆ ਹੋਇਆ ਹੈ ਬਾਕੀ ਅੰਦਰੋਂ ਕੋਈ ਇਦਾਂ ਦੀ ਗੱਲਬਾਤ ਹੈ ਨਹੀਂ ਅੰਦਰ ਇਹਨਾਂ ਦੇ ਸੇਵਾਦਾਰ ਵਗੈਰਾ ਸਾਰੇ ਗੁਰਦੁਆਰਾ ਸਾਹਿਬ ਦੇ ਸੀ ਕਮੇਟੀ ਦੇ ਮੈਂਬਰ ਹੈ ਸੇਵਾਦਾਰ ਉਹ ਅੰਦਰ ਹੀ ਸੀਗੇ ਕੋਈ ਹੋਰ ਉਹ ਨਹੀਂ ਸਿਰਫ ਬਾਹਰੋਂ ਸ਼ੀਸ਼ੇ ਹੀ ਟੁੱਟੇ ਥੈਂਕ ਯੂ ਚਰਦੀ ਕਲਾ ਟਾਈਮ ਟੀਵੀ ਲਈ ਬਠਿੰਡਾ ਤੋਂ ਜਗਸੀਰ ਪੁੱਲਰ ਦੀ ਰਿਪੋਰਟ